ਟੰਡਾ ਅਸੀਂ ਬਣਾਇਆ ਇਹ ਟੰਡੇ ਦੀ ਸਮਝ ਵੀ ਲਓ ਮਾੜੀ ਜੀ ਕਹਾਣੀ ਕੀ ਆ ਇਹ ਟੰਡੇ ਚ ਪੰਜ ਦਰਿਆ ਨੇ ਦਿਖਦੇ ਆ ਪੰਜ ਦਰਿਆ ਕਿਹੜੇ ਆ ਸਮਝਾ ਦਿੰਨਾ ਮੈਂ ਧਿਆਨ ਨਾਲ ਸਮਝਿਓ ਆ ਜੇਲਮ ਆ ਤੇ ਆ ਤਨਾਵਾ ਆ ਆ ਜੇਲਮ ਆ ਗਿਆ ਤੇ ਨਾਵਾ ਗਿਆ ਤੇ ਪਾਕਿਸਤਾਨ ਇਕੱਠਾ ਹੋ ਗਿਆ ਮਿਲ ਗਿਆ ਆ ਬੱਚਾ ਦੇ ਰਾਵੀ ਆ ਗਿਆ ਆ ਵਿਆਸ ਆ ਗਿਆ ਇਧਰ ਸਤਲੁਜ ਆ ਗਿਆ ਇੱਥੇ ਹਰੀਕੇ ਪਸਨਾ ਆ ਕੇ ਦੋਨੇ ਦਰਿਆ ਕੱਟਦੇ ਨੇ ਪੰਜੇ ਦਰਿਆਵਾਂ ਦਾ ਟੰਡਾ ਪੰਜ ਪਾਣੀਆਂ ਦੀ ਧਰਤੀ ਅੱਜ ਅਸੀਂ ਉਹ ਪਾਣੀ ਠੀਕੇ ਨਾਲ। ਕੋਈ ਤੁਹਾਡੇ ਦੱਸੋ ਵੀ ਸਾਨੂੰ ਅਸੀਂ ਕੋਈ ਕੀ ਸਾਧਨ ਲੈ ਕੇ ਆਓਗੇ, ਬੱਸ ਲੈ ਆਓਗੇ ਤਰਾ ਕੇ ਜਾਂ ਤੁਹਾਡੀ ਗੱਡੀਆਂ ਸਾਧਨਾ ਕੋਈ ਨਿੱਜੀ ਲੈ ਕੇ ਆਓਗੇ ਜਾਂ ਕੋਈ ਹੋਰ ਸਾਧਨ ਲੈ ਕੇ। ਆਪਣਾ ਨਾਮ ਲਿਖਾ ਦਿਓ, ਆਪਣਾ ਨੰਬਰ ਲਿਖਾ ਦਿਓ ਤਾਂ ਕਿ ਸੰਪਰਕ ਇਸ ਦੇ ਨਾਲ ਕਰ ਸਕੀ। ਇੱਕ ਵਾਰੀ ਬੇਨਤੀ ਮੈਂ ਫੇਰ ਕਰਦਾ ਵੀ ਇੱਕ ਵਾਰੀ ਤੁਸੀਂ ਕੋਸ਼ਿਸ਼ ਕਰੋ ਬਲੀਪੁਰ ਪਿੰਡ ਹਰ ਬੰਦਾ ਆਪਣਾ ਨਿੱਜੀ ਕੋ ਮੋਟਰਸਾਈਕਲ ਆ ਕੋ ਗੱਡੀ ਆ ਲੈ ਕੇ ਕੋ ਬਸ ਤੇ ਜਾ ਕੇ ਚੱਜ ਦੇ ਕੇ ਤੁਹਾਨੂੰ ਫੇਰ ਸਮਝ ਪੂਰੀ ਆ ਜਿਹੜਾ ਪੀਦੇ ਆ ਆ ਗੰਦ ਅਸੀਂ ਪੀਦੇ ਆ ਫੇਰ ਤੁਹਾਨੂੰ ਸਮਝ ਪਊ ਸ਼ਾਇਦ ਅਸੀਂ ਅੱਜ ਮੰਗਾਇਆ ਵੀ ਆ ਪਾਣੀ ਲੇਟ ਹੋ ਗਏ ਮੁੰਡੇ ਆਉਂਦੇ ਆਉਂਦੇ ਲੁਧਿਆਣੋਂ ਉਹ ਬੋਤਲਾਂ ਚ ਭਰ ਕੇ ਮਗਰਾ ਤੁਹਾਨੂੰ ਦਿਖਾਵਾਂਗੇ ਵੀ ਉਹਨਾਂ ਦੇ ਦਿਨਾਂ ਚ ਵੀ ਉਹ ਪਾਣੀ ਤੁਸੀਂ ਪੀ ਰਹੇ ਹੋ ਇਹ ਕਿਹੜੇ ਪਾਸੇ ਰਹਿ ਗਿਆ ਜੀ ਬਰੀਪੁਰ ਦੀ ਜੇ ਹੰਬੜਾ ਨੂੰ ਜਾਓਗੇ ਨਾ ਬੁਲਾਪੁਰ ਤੋਂ ਹੰਬੜਾ ਨੂੰ ਹੋ ਜਾਊਗਾ ਬਲੀਪੁਰ ਭਰ ਲਿਓ ਤੁਸੀਂ ਆਪਣੇ ਤੇ ਮੈਂ ਮੈਂ ਪ ਜਾ ਉਹਦੇ ਪਰ ਤੁਹਾਨੂੰ ਪਤਾ ਲੱਗੂ ਬਲੀਪੁਰ ਗੌਂਸਪੁਰਾ ਜਮਾਲਪੁਰ ਆਕੀ ਥਾਂ ਤੋਂ ਪਾਣੀ ਬਲੀਪੁਰ ਬਹੁਤ ਵੱਡੇ ਪੱਧਰ ਤੇ ਪਾਇਆ ਤੁਹਾਨੂੰ ਪਤਾ ਲੱਗੂ ਉੱਥੇ ਖੜਿਆ ਨਹੀਂ ਜਾਂਦਾ ਜੇ ਅਸੀਂ ਆਹ ਪਾਣੀ ਲਗਾਤਾਰ ਚੱਲ ਸਰਦਾ ਜਰੂਰ ਦੇਖ ਕੇ ਆਓ ਫਿਰ ਤੁਸੀਂ ਉੱਠੋਗੇ ਫਿਰ ਤਰੋਗੇ ਕਹੀ ਹੋਈ ਗੱਲ ਦਾ ਤੇ ਅੱਖੀਂ ਦੇਖੀ ਗੱਲ ਦਾ ਬੜਾ ਫੱਕਰ ਹੁੰਦਾ ਆ ਦੇਖੀਂ ਦੇਖ ਕੇ ਢੰਡਾ ਅਸੀਂ ਬਣਾਇਆ ਇਹ ਢੰਡੇ ਦੀ ਸਮਝ ਵੀ ਲਓ ਮਾੜੀ ਜੀ ਕਹਾਣੀ ਕੀ ਆ ਇਹ ਢੰਡੇ ਚ ਪੰਜ ਦਰਿਆ ਨੇ ਦੇਖਦੇ ਆ ਪੰਜ ਦਰਿਆ ਕਿਹੜੇ ਆ ਸਮਝਾ ਦਿੰਨਾ ਮੈਂ ਧਿਆਨ ਨਾਲ ਸਮਝਿਓ ਆ ਜੇਲਮ ਆ ਤੇ ਆ ਤਨਾਵਾ ਆ ਆ ਜੇਲਮ ਆ ਗਿਆ ਤੇ ਤਨਾਵਾ ਆ ਗਿਆ ਇੱਥੇ ਪਾਸੇ ਤਾਂ ਇਕੱਠਾ ਹੋ ਗਿਆ ਮਿਲ ਗਿਆ ਆ ਬਚਾਵੇਂ ਰਾਵੀ ਆ ਗਿਆ ਆ ਵਿਆਸ ਆ ਗਿਆ ਇਧਰ ਸਤਲੁਜ ਆ ਗਿਆ ਇੱਥੇ ਹਰੀਕੇ ਪਾਸੇ ਆ ਕੇ ਦੋਨੇ ਦਰਿਆ ਇਕੱਠੇ ਹੋ ਗਏ ਪੰਜੇ ਦਰਿਆਵਾਂ ਦਾ ਢੰਡਾ ਪੰਜ ਪਾਣੀਆ ਦੀ ਧਰਤੀ ਅੱਜ ਅਸੀਂ ਉਹ ਪਾਣੀ ਢੀਕੇ ਨਾਲ ਚੁੱਤ ਰਿਹਾ ਸੋਵੇ ਸਾਨੂੰ ਅਸੀਂ ਕੋਈ ਕੀ ਸਾਧਨ ਲੈ ਕੇ ਆਓਗੇ ਬਸ ਲੈ ਆਓਗੇ ਤਰਾ ਕੇ ਜਾਂ ਕੋਈ ਗੱਡੀਆਂ ਸਾਧਨ ਆਪਣੀ ਨਕੀ ਲੈ ਕੇ ਆਓਗੇ ਜਾਂ ਜੋ ਹੋ ਸਾਧਨ ਲੈ ਜੀ ਆਪਣਾ ਨਾਮ ਲਿਖਾ ਦਿਓ ਆਪਣਾ ਨੰਬਰ ਲਿਖਾ ਦਿਓ ਤਾਂ ਕਿ ਸੰਪਰਕ ਇਸਦੇ ਨਾਲ ਕਰ ਸਕੀ ਇੱਕ ਵਾਰੀ ਬੇਨਤੀ ਮੈਂ ਫੇਰ ਕਰਦਾ ਕਿ ਇੱਕ ਵਾਰੀ ਤੁਸੀਂ ਕੋਸ਼ਿਸ਼ ਕਰੋ ਬਲੀਪੁਰਪੇਂ ਹਰ ਬੰਦਾ ਆਪਣਾ ਨਿੱਜੀ ਕੋ ਮੋਟਰਸਾਈਕਲ ਆ ਕੋ ਗੱਡੀ ਆ ਲੈ ਕੇ ਕੋ ਬਸ ਤੇ ਜਾ ਕੇ ਚ ਜੈ ਦੇ ਕੇ ਤੁਹਾਨੂੰ ਫੇਰ ਸਮਝ ਪੂ ਵੀ ਆ ਰਾ ਜਿਹੜਾ ਪੀ ਰਹੇ ਆ ਗੰਦ ਅਸੀਂ ਪੀ ਰਹੇ ਫੇਰ ਤੁਹਾਨੂੰ ਸਮਝ ਪਊ ਸ਼ਾਇਦ ਅਸੀਂ ਅੱਜ ਮੰਗਾਇਆ ਵੀ ਆ ਪਾਣੀ ਲੇਟ ਹੋ ਗਏ ਮੁੰਡੇ ਆਉਂਦੇ ਆਉਂਦੇ ਲੁਧਿਆਣੋਂ ਉਹ ਬੋਤਲਾਂ ਚ ਭਰ ਕੇ ਮਗਾਇਆ ਤੁਹਾਨੂੰ ਦਿਖਾਵਾਂਗੇ ਵੀ ਉਹ ਵਾਲੇ ਦਿਨਾਂ ਚ ਵੀ ਉਹ ਪਾਣੀ ਤੁਸੀਂ ਪੀ ਰਹੇ ਇਹ ਕਿਹੜੇ ਪਾਸੇ ਰਹਿ ਗਿਆ ਜੀ ਵਲੀਪੁਰ ਦੀ ਤੋਂ ਜੇ ਹੰਬੜਾ ਨੂੰ ਜਾਓਗੇ ਨਾ ਬੁਲਾਪੁਰ ਤੋਂ ਹੰਬੜਾ ਨੂੰ ਹੋ ਜੇ ਗਲੀਪੁਰ ਭਰ ਲਿਓ ਤੁਸੀਂ ਆਪਣੇ ਤੇ ਮੈਂ ਮੈਂ ਪ ਜਾ ਉਹਦੇ ਪਰ ਤੁਹਾਨੂੰ ਪਤਾ ਲੱਗੂ ਗਲੀਪੁਰ ਗੌਂਸਪੁਰਾ ਜਮਾਲਪੁਰਾ ਕਿਥੋਂ ਆਉਂਦਾ ਪਾਣੀ ਗਲੀਪੁਰ ਬਹੁਤ ਵੱਡੇ ਪੱਧਰ ਤੇ ਪੈ ਤੁਹਾਨੂੰ ਪਤਾ ਲੱਗੂਗਾ ਉੱਥੇ ਖੜਿਆ ਨਹੀਂ ਜਾਂਦਾ ਜੇ ਅਸੀਂ ਆਹ ਪਾਣੀ ਲਗਾਤਾਰ ਚੱਲ ਸਕਦਾ ਜਰੂਰ ਦੇਖ ਕੇ ਆਓ ਫਿਰ ਤੁਸੀਂ ਉੱਠੋਗੇ ਫਿਰ ਤਰੋਗੇ ਕਹੀ ਹੋਈ ਗੱਲ ਦਾ ਤੇ ਅੱਖੀਂ ਦੇਖੀ ਗੱਲ ਦਾ ਬੜਾ ਫਰਕ ਹੁੰਦਾ ਆ ਦੇਖੀ ਦੇਖਿਆ